ਹਾਂਜੀ ਦੋਸਤੋ, ਸਭ ਤੋਂ ਪਹਿਲਾਂ Kudrat Dairy Farm Doctor Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਬਹੁਤ ਦੋਸਤਾਂ ਦੇ ਫੋਨ ਆਏ ਆ, ਮੈਸੇਜ ਵੀ ਆਏ ਆ ਵੀ ਸਾਡੀ ਗਾਂ ਦਸ ਵਾਰੀ ਫੇਰ ਖਾ ਗਈ, ਜਾਂ ਕੋਈ ਕਹਿੰਦਾ ਸਾਡੀ ਗਾਂ ਪੰਜ ਵਾਰੀ ਹੋ ਗਿਆ ਜੀ, ਟੀਕੇ ਭਰਾਉਣੇ ਪਏ, ਕੋਈ ਛੇ ਵਾਰੀ, ਸੋ ਉਹਦਾ ਹੱਲ ਦੱਸੋ। ਸੋ ਦੋਸਤੋ, ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕਰਾਂਗੇ ਵੀ ਗਾਵਾਂ ਰਿਪੀਟ ਕਿਉਂ ਹੁੰਦੀਆਂ ਨੇ, ਕੀ ਕਾਰਨ ਹੈ। ਸੋ ਦੋਸਤੋ, ਮੇਰਾ ਅੱਜ ਕੰਟੈਂਟ ਵੀ ਇਸ ਇਸ ਰਹੂਗਾ ਇਸ ਗੱਲ ਤੇ ਵੀ ਗਾਵਾਂ ਰਿਪੀਟ ਕਿਉਂ ਹੁੰਦੀਆਂ ਨੇ ਤੇ ਜਾਂ ਗਾਵਾਂ ਗੱਭਣ ਕਿਉਂ ਨਹੀਂ ਹੁੰਦੀਆਂ। ਸੋ ਦੋਸਤੋ, ਇਹ ਜਿਹੜੀ ਇਹ ਗੱਲ ਏ, ਜਾਂ ਗਾਵਾਂ ਫੇਰ ਕਿਉਂ ਖਾਂਦੀਆਂ ਨੇ, ਅਲੱਗ-ਅਲੱਗ ਭਾਸ਼ਾ ਦੇ ਵਿੱਚ ਆਪਾਂ ਇਹਨਾਂ ਨੂੰ ਗੱਲ ਕਰ ਲੈਂਦੇ ਆ। ਜਿਵੇਂ ਹੁਣ ਕਿ ਸਾਡੀ ਭਾਸ਼ਾ ਦੇ ਵਿੱਚ ਹੈਗਾ, ਡਾਕਟਰੀ ਭਾਸ਼ਾ ਵਿੱਚ ਵੀ ਗਾਂ ਰਿਪੀਟ ਕਰ ਗਈ। ਸੋ ਗਾਵਾਂ ਰਿਪੀਟ ਕਿਉਂ ਹੁੰਦੀਆਂ ਨੇ? ਸੋ ਦੋਸਤੋ, ਮੈਂ ਤੁਹਾਨੂੰ ਇਹ ਗੱਲ ਪਹਿਲਾਂ ਵੀ ਕਹਿਣਾ ਹੁੰਦਾ ਕਿ ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਹੈ, ਮੈਂ ਤੁਹਾਨੂੰ ਬਿਲਕੁਲ ਸਾਫ਼ ਤੇ ਸਪਸ਼ਟ ਤੇ ਆਪਦਾ ਜਿਹੜਾ ਮੈਂ ਡਾਕਟਰੀ ਦਾ ਐਕਸਪੀਰੀਅੰਸ ਹੈ, ਤੁਹਾਨੂੰ ਮੈਂ ਉਹਦੇ ਅਕੋਰਡਿੰਗ ਹੀ ਦੱਸਣੀ ਹੈ ਦੋਸਤੋ, ਕਿਉਂਕਿ ਦੋ ਹਜ਼ਾਰ ਦਸ ਤੋਂ ਲੈ ਕੇ ਮੈਂ ਹੁਣ ਤੱਕ ਫੀਲਡ ਕਰਦਾ। ਸੋ ਜਿੰਨਾ ਕੁ ਮੈਂ ਫੀਲਡ ਦੇ ਵਿੱਚ ਦੇਖਿਆ। ਸੋ ਦੋਸਤੋ, ਵੀਡੀਓ ਥੋੜੀ ਜਿਹੀ ਲੰਮੀ ਹੋ ਸਕਦੀ ਏ, ਐਂਡ ਤੱਕ ਵੇਖਿਓ। ਸੋ ਦੋਸਤੋ, ਸਭ ਤੋਂ ਜਿਹੜਾ ਵੱਡਾ ਕਾਰਨ ਹੈ ਨਾ ਤੁਹਾਡੀਆਂ ਗਾਵਾਂ ਰਿਪੀਟ ਹੋਣ ਦਾ, ਸਭ ਤੋਂ ਵੱਡਾ ਕਾਰਨ, ਸਭ ਤੋਂ ਵੱਡਾ ਕਾਰਨ ਤੇ ਇੱਕ ਸੱਚੀ ਗੱਲ, ਉਹ ਜੋ ਲੋਕ ਜਿਹੜੇ ਮਹੀਨਾ ਲਾ ਕੇ ਟੀਕਾ ਭਰੀ ਜਾਂਦੇ ਆ, ਜਿਹੜੇ ਚਾਰ ਮਹੀਨਾ ਲਾ ਕੇ ਟੀਕੇ ਦਾ ਭਰਨ ਦਾ ਵੱਲ ਸਿੱਖੀ ਫਿਰਦੇ ਆ, ਜਿਹੜੇ ਇੱਕ ਸਾਲ ਲਾ ਕੇ ਡਾਕਟਰ ਬਣੇ ਫਿਰਦੇ ਆ। ਸੋ ਦੋਸਤੋ, ਇਹਨਾਂ ਨੇ ਬਹੁਤ ਨੁਕਸਾਨ ਕੀਤਾ। ਜੇ ਪਸ਼ੂ ਧਨ ਦਾ ਨੁਕਸਾਨ ਹੋਇਆ ਹੈ ਨਾ, ਸੋ ਦੋਸਤੋ, ਇਹਨਾਂ ਲੋਕਾਂ ਨੇ, ਇਹ ਹੁਣ ਡਾਕਟਰ ਨਹੀਂ ਹੈਗੇ, ਮੈਂ ਤੁਹਾਨੂੰ ਡਾਕਟਰਾਂ ਬਾਰੇ ਦੱਸਾਂਗਾ ਵੀ ਡਾਕਟਰ ਕਿਹੜੇ ਹੁੰਦੇ ਆ। ਸੋ ਮੈਂ ਅੱਜ ਆਪਣਾ ਕੰਟੈਕਟ ਜਿਹੜਾ ਇਹ ਗੱਲ ਦਾ ਹੈ ਰਿਪੀਟ ਗਾਵਾਂ ਦਾ। ਸੋ ਦੋਸਤੋ, ਇਹ ਜਿਹੜੇ ਬੰਦੇ ਸੀਗੇ, ਮੈਂ ਬੜੇ ਬੰਦੇ ਵੇਖੇ, ਕੋਈ ਬਿਜਲੀ ਦਾ ਕੰਮ ਕਰਦਾ ਸੀ ਉਹ ਡਾਕਟਰ ਬਣ ਗਿਆ, ਕਿਸੇ ਨੇ ਲੈਬੋਰਟਰੀ ਪਾਈ ਸੀ ਉਹ ਡਾਕਟਰ ਬਣ ਗਿਆ, ਕਿਸੇ ਦੀ ਕਰਿਆਨੇ ਦੀ ਦੁਕਾਨ ਸੀ ਛੱਡ ਕੇ ਉਹ ਡਾਕਟਰ ਬਣ ਗਿਆ, ਕਿਸੇ ਦੀ ਘਰੇ farm ਸੀ ਗਾਵਾਂ ਦਾ, ਗਾਵਾਂ ਸਾਰੀਆਂ ਮਰ ਗਈਆਂ, ਉਹ ਡਾਕਟਰ ਬਣ ਗਿਆ, ਕਿਸੇ ਨੇ ਨੈਸਲੇ ਤੋਂ ਪੇ ਆਪਣਾ ਏਆਈ ਸਿੱਖ ਲਈ, ਕਿਸੇ ਨੇ ਵੇਰਕਾ ਤੋਂ ਸਿੱਖ ਲਈ, ਕਿਸੇ ਨੇ ਆ ਪੰਜਾਬ ਡੇਅਰੀ ਡਿਵੈਲਪਮੈਂਟ ਤੋਂ ਏਆਈ ਸਿੱਖ ਕੇ ਸਾਰਿਆਂ ਨੇ ਝੋਲੇ ਚੱਕ ਲਏ। ਉਹ ਡਾਕਟਰ ਸਾਹਿਬ ਡਾਕਟਰ ਸਾਹਿਬ ਹੋਣ ਲੱਗ ਗਈ। ਨਾ ਇਹਨਾਂ ਨੂੰ ਗਾਂ ਦਾ ਪਤਾ ਵੀ ਗਾਂ ਦੀ ਹੀਟ ਰੇਟ ਕਿੰਨੀ ਹੈ, ਗਾਂ ਹੀਟ ਚ ਕਦੋਂ ਆਉਂਦੀ ਹੈ, ਓਵਰੀ ਬਾਰੇ ਨਹੀਂ ਪਤਾ, ਫੋਲੀਕਲ ਬਾਰੇ ਨਹੀਂ ਪਤਾ, ਸਵੈਲਿੰਗ ਬਾਰੇ ਨਹੀਂ ਪਤਾ। ਸੋ ਦੋਸਤੋ, ਇਹਨਾਂ ਲੋਕਾਂ ਨੇ ਗਾਵਾਂ ਦਾ ਬਹੁਤ ਨੁਕਸਾਨ ਕੀਤਾ। ਮੇਰੇ ਨੇੜੇ ਤਿੰਨ farm ਸੀ ਜਿਹੜੇ ਬੜੇ ਟੌਪ ਦੇ farm ਸੀਗੇ। ਉਹਨਾਂ ਫਾਰਮਾਂ ਤੇ ਇਹ ਤਿੰਨ ਚਾਰ ਜਿਹੜੇ ਹੈਗੇ ਸੀਗੇ ਡਾਕਟਰ ਬਣੇ ਫਿਰਦੇ ਜਿਹੜੇ ਬੰਦੇ ਮਹੀਨੇ ਮਹੀਨੇ ਵਾਲੇ, ਇਹਨਾਂ ਨੇ ਜੜ ਵੱਢ ਦਿੱਤੀ। ਉਹਨਾਂ ਬੰਦਿਆਂ ਨੇ ਖੀਰੀ ਪੈਲੀ ਵੇਚੀ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿੱਲੇ ਪੈਲੀ ਵੇਚ ਕੇ ਉਹ ਫੇਲ ਹੋਏ। ਸੋ ਦੋਸਤੋ, ਇੱਕ ਇਹ ਬਹੁਤ ਵੱਡਾ ਕਾਰਨ ਹੈ, ਤੁਸੀਂ ਜਦੋਂ ਵੀ ਹੀ ਏਆਈ ਕਰਾਉਣੀ ਹੈ ਇੱਕ ਅੱਛੇ ਡਾਕਟਰ ਤੋਂ। ਡਾਕਟਰ ਕਿਹੜਾ ਹੈ ਉਹਦੇ ਬਾਰੇ ਆਪਾਂ ਕੱਲ੍ਹ ਵਾਲੀ ਵੀਡੀਓ 'ਚ ਗੱਲ ਕਰਾਂਗੇ।
ਪੜ੍ਹੇ ਲਿਖੇ ਬੰਦੇ ਕੋਲੋਂ, ਨੌਲੇਜ ਵਾਲੇ ਬੰਦੇ ਕੋਲੋਂ ਸੀਮਨ ਲਵਾਇਆ ਕਰੋ, ਉਹਨਾਂ ਕੋਲੋਂ ਟੀਕਾ ਭਰਾਇਆ ਕਰੋ। ਜਿਹੜੇ ਆ ਮਹੀਨੇ ਮਹੀਨੇ ਵਾਲੇ ਨੇ ਨਾ, ਇਹਨਾਂ ਨੂੰ ਹੱਥ ਜੋੜ ਦਿਓ। ਇਹਨਾਂ ਨੇ ਤਾਂ ਪੈਸੇ ਨਹੀਂ ਪਸ਼ੂ ਰਹਿਣ ਦਿੱਤੇ ਲੋਕਾਂ ਦੇ ਘਰਾਂ 'ਚ, ਸਾਰੇ ਹੀ ਖਤਮ ਕਰਤੇ। ਕਿਸੇ ਨੇ ਅੰਦਰ ਗੰਨ ਮਾਰ ਕੇ ਬੱਚੇਦਾਨੀ ਪਾੜਤੀ, ਕਿਸੇ ਨੇ ਵੈਸੇ ਅੰਦਰ ਜ਼ਖਮ ਕਰਤਾ, ਕਿਸੇ ਨੇ ਵੈਸੇ ਕੁਛ ਕਰ ਦਿੱਤਾ। ਇਹਨਾਂ ਕੋਲੋਂ ਮੰਨ ਲਓ ਕਿ ਜਿਹੜਾ ਜਖਣਾ ਪੜਤੀ ਇਹਨਾਂ ਨੇ। ਪੰਜਾਬੀ ਦੇ ਵਿੱਚ ਗੱਲ, ਸੱਚੀ ਗੱਲ ਹੈ, ਸੱਚੀ ਗੱਲ। ਅੱਜ ਮੈਂ ਤੁਹਾਨੂੰ ਆਪਦੇ ਫੀਲਡ ਦੇ ਵਿੱਚ ਜਿਹੜੇ ਕੰਮ ਹੁੰਦੇ ਆ ਨਾ, ਉਹਨਾਂ ਬਾਰੇ ਜਾਣਕਾਰੀ ਦਵਾਂਗਾ, ਕਿਉਂਕਿ ਮੈਂ ਨਾ ਇਹਨਾਂ ਮਤਲਬ ਕਿ ਮੈਂ ਦੇਖਿਆ ਕਿਸਾਨਾਂ ਦੇ ਹਾਲ, ਕਿਸਾਨਾਂ ਦੀ ਲੁੱਟ ਇਹਨਾਂ ਨੇ ਕਿਵੇਂ ਕੀਤੀ ਏ। ਆ ਜੀ ਵੱਛੀ ਵਾਲਾ ਟੀਕਾ ਚਾਰ ਹਜ਼ਾਰ ਦਾ ਜੀ, ਆ ਵੱਛੀ ਦਊਗੀ ਪੰਜ ਹਜ਼ਾਰ ਦਾ ਜੀ। ਬੜੇ ਲੋਲੀਪੌਪ ਦੇ ਕੇ ਇਹਨਾਂ ਨੇ ਕਿਸਾਨਾਂ ਨੂੰ ਲੁੱਟਿਆ। ਤੇ ਆ ਲਿੰਪੀ ਸਕਿਨ ਬਿਮਾਰੀ ਆਈ ਸੀ ਉਹਦੇ ਵਿੱਚ, ਉਹ ਆਪਣੇ ਆਪ ਠੀਕ ਹੋਣ ਵਾਲੀ ਬਿਮਾਰੀ ਸੀ, ਆਪਣੇ ਆਪ ਆਈ ਸੀ, ਆਪਣੇ ਆਪ ਠੀਕ ਹੋਣ ਵਾਲੀ ਸੀ, ਇਹਨਾਂ ਨੇ ਉੱਥੇ ਵੀ ਬੜਾ ਲੁੱਟਿਆ। ਸੋ ਦੋਸਤੋ, ਪਹਿਲੀ ਕਾਰਨ ਇਹ ਲੋਕ। ਸੋ ਤੁਸੀਂ ਇਹ ਵੇਖਣਾ ਹੈ ਵੀ ਇਹ ਜਿਹੜਾ ਏ ਆਈ ਕਰਨ ਵਾਲਾ ਬੰਦਾ ਪੜ੍ਹਿਆ ਕਿੰਨਾ, ਇਹਦੇ ਕੋਲ ਡਿਗਰੀ ਕੀ ਹੈ, ਕਿਹੜੇ ਉਸਤਾਦ ਤੋਂ ਇਹ ਸਿੱਖਿਆ ਹੋਇਆ। ਸੋ ਇਹ ਸਾਰੀਆਂ ਗੱਲਾਂ। ਪਹਿਲਾ ਕਾਰਨ ਦੋਸਤੋ, ਤੁਹਾਡੀਆਂ ਗਾਵਾਂ ਰਿਪੀਟ ਕਰਨ ਦੇ ਵਿੱਚ ਇਹਨਾਂ ਲੋਕਾਂ ਦਾ ਬਹੁਤ ਵੱਡਾ ਹੱਥ ਹੈ। ਸੋ ਦੋਸਤੋ, ਦੂਜਾ ਕਾਰਨ, ਸੋ ਦੋਸਤੋ ਇਹ ਜਿਹੜੀਆਂ ਗੱਲਾਂ ਨੇ ਕਈਆਂ ਨੂੰ ਗੁੱਸਾ ਵੀ ਲੱਗ ਜਾਣਾ, ਜਿਹੜੇ ਆ ਹੁਣ ਤੁਰੇ ਫਿਰਦੇ ਝੋਲੇ ਚੱਕ ਕੇ, ਇਹਨਾਂ ਨੂੰ ਗੁੱਸਾ ਵੀ ਲੱਗ ਜਾਣਾ ਮੇਰੀ ਗੱਲ ਦਾ। ਮੈਂ ਕਹਿੰਦਾ ਵੀ ਜਿਹੜਾ ਵੀ ਕੰਮ ਮੈਂ ਵੀ ਸਿੱਖਿਆ, ਮੈਂ ਵੀ ਕੋਈ ਇਹ ਨਹੀਂ ਹੈਗਾ ਵੀ ਮੈਂ ਡਿਗਰੀ ਹੋਲਡਰ ਡਾਕਟਰ ਆ ਜਾਂ ਮੈਂ ਜਿਵੇਂ ਵੀ ਕਹਿ ਲਓ, ਮੈਂ ਵੀ ਚੰਗੇ ਉਸਤਾਦਾਂ ਕੋਲੋਂ ਦੋ ਹਜ਼ਾਰ ਪੰਜ ਤੋਂ ਲੈ ਕੇ ਮੈਂ ਦਸ ਤੱਕ ਪੰਜ ਸਾਲ ਸਿੱਖਿਆ, ਸਿੱਖ ਕੇ ਮੈਂ ਫੀਲਡ ਕੀਤੀ ਏ। ਤੇ ਸਿੱਖਣ ਤੋਂ ਬਾਅਦ ਹੁਣ ਮੈਨੂੰ ਵੀ ਕਈ ਬੰਦੇ ਪੁੱਛ ਲੈਂਦੇ ਨੇ ਜਦੋਂ ਮੈਂ ਕਿਤੇ ਬਾਹਰ ਜਾਂਦਾ ਵੀ ਡਾਕਟਰ ਸਾਹਿਬ ਕਿਹੜਾ ਡਾਕਟਰ ਸੱਦੀਏ ਅਸੀਂ, ਤੁਸੀਂ ਹੈ ਨਹੀਂ ਇੱਥੇ। ਮੈਂ ਕਹਿੰਦਾ ਜਿਹੜੇ ਕੋਲ ਚੰਗੇ ਪਸ਼ੂ ਹੈਗੇ ਉਹਨੂੰ ਸੱਦ ਲਓ, ਜਿਨ੍ਹਾਂ ਦੇ ਆਪਦੇ ਘਰੇ ਨਹੀਂ ਪਸ਼ੂ ਹੈਗਾ ਉਹ ਤੁਹਾਡੇ ਪਸ਼ੂ ਸੁਧਾਰ ਕਿਵੇਂ ਕਰਨਗੇ, ਤੁਹਾਡੇ ਘਰੇ ਚੰਗੀ ਬਰੀਡ ਉਹ ਕਿਵੇਂ ਰੱਖ ਦੇਣਗੇ। ਸੋ ਦੋਸਤੋ, ਪਹਿਲਾ ਕਾਰਨ ਇਹ ਲੋਕ। ਦੂਜਾ ਕਾਰਨ ਜਿਹੜਾ ਫਾਲਤੂ ਦੀਆਂ ਮੈਡੀਸਨ, ਫਾਲਤੂ ਮੈਡੀਸਨ ਜਿੰਦੀ ਕਿ ਆਪਣੀਆਂ ਗਾਵਾਂ ਨੂੰ ਲੋੜ ਨਹੀਂ ਹੁੰਦੀ। ਇਹ ਮੈਡੀਸਨ ਲਿਆਂਦੀ ਕਿੰਨਾਂ ਨੇ? ਇਹ ਜਿਹੜੀਆਂ ਬਹੁਤ ਸਾਰੀਆਂ ਲੋਕਲ ਕੰਪਨੀਆਂ, ਜੇ ਕੋਈ ਐਮ ਆਰ ਲੱਗਾ ਸੀ ਉਹਨੇ ਕੰਪਨੀ ਲਾ ਲਈ, ਜੇ ਕੋਈ ਇੰਟਾਸ ਲੱਗਾ ਸੀ ਉਹਨੇ ਕੰਪਨੀ ਲਾ ਲਈ, ਜੇ ਕੋਈ ਫਾਈਜ਼ਰ ਤੋਂ ਲੱਗਾ ਸੀ ਉਹਨੇ ਕੰਪਨੀ ਲਾ ਲਈ, ਜੇ ਕੋਈ ਜ਼ੈਡਸ ਐਮ ਆਰ ਲੱਗਾ ਸੀ ਉਹਨੇ ਕੰਪਨੀ ਲਾ ਲਈ। ਕਿਉਂਕਿ ਇਹਨਾਂ ਇਸ ਮੈਡੀਸਨ ਦੇ ਵੱਲ ਗੌਰਮੈਂਟ ਦਾ ਬਿਲਕੁਲ ਨਹੀਂ ਧਿਆਨ ਹੈਗਾ, ਪਤਾ ਨਹੀਂ ਕੀ ਭੱਸ ਖੇ ਪਾ ਕੇ ਇਹ ਵੇਚੀ ਜਾਂਦੇ ਨੇ। ਹੁਣ ਮੈਂ ਨਾ ਮੇਰੇ ਕੋਲੇ ਵੀ ਬੜੇ ਐਮ ਆਰ ਆਉਂਦੇ ਆ, ਹੁਣ ਆਹ ਤਿੰਨ ਚਾਰ ਕੰਪਨੀਆਂ ਦੇ ਆਹ ਪਾਊਡਰ ਆਈ ਜਾਂਦੇ, ਕੋਈ ਕੂਲ ਹੈ, ਕੋਈ ਕਿੱਦਾਂ, ਕੋਈ ਕੂਲ ਮੈਂਟ, ਕੂਲ ਮੈਕਸ, ਪਤਾ ਨਹੀਂ ਇਹ ਜੀ ਇਹ ਗਾਂ ਨੂੰ ਦਿਓ ਇਹ ਗਰਮੀ ਦੇ ਵਿੱਚ। ਸੋ ਦੋਸਤੋ, ਤੁਸੀਂ ਮੈਨੂੰ ਇੱਕ ਗੱਲ ਦੱਸਿਓ ਵੀ ਹੁਣ ਆਪਾਂ ਬਹੁਤ ਗਰਮੀ 'ਚ ਖੜੇ ਹੋਈਏ, ਆਪਾਂ ਖੜੇ ਹੋਈਏ ਪੰਤਾਲੀ ਡਿਗਰੀ ਸੈਲਸੀਅਸ ਦੇ ਵਿੱਚ ਖੜੇ ਹੋਈਏ, ਬਾਹਰ ਧੁੱਪੇ ਖੜੇ ਹੋਈਏ, ਹੁਣ ਆਪਾਂ ਨੂੰ ਕੋਈ ਬੰਦਾ ਆ ਕੇ ਆਖੇ ਵੀ ਭਾਈ ਆ ਬਰਫ਼ ਵਾਲਾ ਪੀਸ ਇੱਕ ਮੂੰਹ 'ਚ ਪਾ ਲਾ ਤੇ ਤੈਨੂੰ ਗਰਮੀ ਲੱਗਣੋਂ ਹਟ ਜਾਊਗੀ, ਇਹ ਪੋਸੀਬਲ ਗੱਲ ਹੈਗੀ ਹੈ?
ਸੋ ਗਾਈਆਂ ਨੂੰ ਇਹ ਗੱਲ ਕਿੱਦਾਂ ਹਟ ਜੂਗੀ ਪਾਊਡਰ ਦੇਣ ਨਾਲ? ਇਹਨਾਂ ਨੇ ਬੜਾ ਲੁੱਟਿਆ, ਇਹ ਡਾਕਟਰਾਂ ਨੇ ਲਿਖੀ ਬੜੀ ਜੀ, ਇਹਨੂੰ ਆਹ ਦੇ ਦਿਓ ਜੀ, ਇਹਨੂੰ ਆਹ ਦੇ ਦਿਓ। ਸੋ ਇਸ ਮੈਡੀਸਨਾਂ ਨੇ, ਜਿਹੜੀਆਂ ਫਾਲਤੂ ਮੈਡੀਸਨਾਂ ਨੇ, ਇਹਨਾਂ ਨੇ ਵੀ ਤੁਹਾਡੀਆਂ ਗਾਈਆਂ ਨੂੰ ਰਿਪੀਟ ਕੀਤਾ। ਬਿਲਕੁਲ ਗਾਵਾਂ ਨੂੰ ਫਾਲਤੂ ਮੈਡੀਸਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਕੈਲਸ਼ੀਅਮ ਦੀ ਕੋਈ ਲੋੜ ਨਹੀਂ ਹੁੰਦੀ, ਜਿਵੇਂ ਤੁਹਾਨੂੰ ਦੱਸਿਆ ਸੀ ਹਾਈ ਪ੍ਰੋਜੈਸਟਰੋਨ ਹਾਰਮੋਨ ਦੀ ਵੀ ਕੋਈ ਲੋੜ ਨਹੀਂ, ਜਿਹਨੂੰ ਠੰਡਾ ਟੀਕਾ ਆਪਾਂ ਕਹਿੰਦੇ ਆ। ਸੋ ਇਹ ਫਾਲਤੂ ਮੈਡੀਸਨ ਜਿਹੜੀ ਹੈ, ਇਹਨਾਂ ਦੀ ਵੀ ਕੋਈ ਲੋੜ ਨਹੀਂ ਹੁੰਦੀ। ਸੋ ਦੋਸਤੋ, ਇੱਕ ਇਹਦੇ ਵਿੱਚ ਹੋਰ ਬਹੁਤ ਵੱਡਾ ਕਾਰਨ ਹੈ ਗਾਵਾਂ ਰਿਪੀਟ ਹੋਣ ਦਾ, ਚਿਚੜਾਂ ਦਾ ਟੀਕਾ, ਚਿਚੜਾਂ ਦਾ ਇੰਜੈਕਸ਼ਨ। ਸੋ ਦੋਸਤੋ, ਇਹ ਚਿਚੜਾਂ ਦਾ ਜਿਹੜਾ ਟੀਕਾ ਨਾ, ਇਹ ਹੁੰਦਾ ਆਪਣਾ ਐਵਰਮੈਕਟਿਨ ਸਾਲਟ ਹੁੰਦਾ। ਸੋ ਦੋਸਤੋ, ਮੇਰੇ ਕੋਲ ਇੱਕ ਪਿਆ ਵੀ ਹੋਇਆ ਕੰਪਨੀ ਦਾ ਐਵਰਮੈਕਟਿਨ ਸਾਲਟ ਹੈ ਦੋਸਤੋ। ਇਹਦੇ ਵਿੱਚ ਮੈਂ ਤੁਹਾਨੂੰ ਸਾਲਟ ਦਾ ਨਾਮ ਵੀ ਦੱਸ ਦੇਣਾ, ਐਵਰਮੈਕ, ਸੋ ਦੋਸਤੋ ਮੈਕਟਿਨ, ਐਵਰਮੈਕਟਿਨ ਸਾਲਟ ਹੁੰਦਾ ਦੋਸਤੋ। ਅੱਛਾ, ਇਹ ਹੁਣ ਗੱਲ ਪਤਾ ਕਿੱਥੇ ਖੜੀ ਏ? ਇਹ ਹੁਣ ਜਿਹੜਾ ਐਵਰਮੈਕਟਿਨ ਸਾਲਟ ਹੈ ਨਾ, ਸੋ ਦੋਸਤੋ, ਇਹ ਸੌ ਐਮ ਐਲ ਸੌ ਰੁਪਏ ਦਾ ਵੀ ਮਿਲ ਜਾਂਦਾ, ਸੌ ਐਮ ਐਲ ਦੋ ਸੌ ਦਾ ਵੀ ਮਿਲ ਜਾਂਦਾ, ਸੌ ਐਮ ਐਲ ਤਿੰਨ ਸੌ ਦਾ ਵੀ ਮਿਲ ਜਾਂਦਾ। ਸੋ ਦੋਸਤੋ, ਗੱਲ ਕਿੱਥੇ ਖੜੀ ਏ? ਹੁਣ ਜਿਹੜੀ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਦੱਸੀ ਵੀ ਜਿਹੜੇ ਮਹੀਨੇ ਵਾਲੇ ਡਾਕਟਰ ਨੇ ਉਹ ਆਹ ਲੈਂਦੇ ਜੇ, ਇਹਦੇ ਵਿੱਚੋਂ ਲਾਇਆ ਉਹਨਾਂ ਨੇ ਦਸ ਐਮ ਐਲ, ਇੱਕ ਪਸ਼ੂ ਨੂੰ ਦਸ ਐਮ ਐਲ ਲਾਤਾ ਦਸ ਰੁਪਈਆਂ ਦਾ। ਤੁਹਾਡੇ ਕੋਲੋਂ ਕਿੰਨਾ ਲਿਆ ਉਹਨਾਂ ਨੇ? ਸੌ ਰੁਪਈਆ। ਤੁਹਾਡੇ ਕੋਲੋਂ ਸੌ ਚਾਰਜ ਕੀਤਾ ਉਹਨਾਂ ਨੇ ਦੋਸਤੋ। ਹੁਣ ਤੁਸੀਂ ਦੱਸੋ ਵੀ ਦਸਾਂ ਦਾ ਟੀਕਾ ਲਾਇਆ, ਨੱਬੇ ਲੈ ਗਏ। ਹੁਣ ਦੋਸਤੋ, ਜੇ ਤੁਸੀਂ ਕਿਤੇ ਚਿੱਚੜਾਂ ਦਾ ਟੀਕਾ, ਸਭ ਤੋਂ ਵੱਡਾ ਕਾਰਨ ਇਹ ਵੀ ਤੁਹਾਡੀਆਂ ਗਾਵਾਂ ਰਿਪੀਟ ਕਰਨ ਦੇ ਵਿੱਚ। ਜੇ ਕਿਤੇ ਤੁਸੀਂ ਐਵਰਮੈਕਟਿਨ ਸਾਲਟ ਦੇਣਾ ਹੈ, ਤੁਹਾਨੂੰ ਪਤਾ ਵੀ ਤੁਹਾਡੀ ਗਾਂ ਨੂੰ ਚਿੱਚੜ, ਜੂਆਂ, ਪਿੱਸੂ ਵਗੈਰਾ ਜਾਂ ਹੋਰ ਪ੍ਰੋਬਲਮ ਆ ਗਈ ਏ, ਤਾਂ ਦੋਸਤੋ ਇਹਦੀ ਇੱਕ ਬਹੁਤ ਵਧੀਆ ਬੋਲਸ ਆਉਂਦੀ। ਹੁਣ ਬੋਲਸ ਤੁਸੀਂ ਆਪੇ ਹੀ ਲੈ ਲਿਓ। ਜੇ ਮੈਂ ਕੰਪਨੀ ਦਾ ਨਾਮ ਦੱਸਿਆ, ਤੁਸੀਂ ਕਹਿਣਾ ਵੀ ਸ਼ਾਇਦ ਕੰਪਨੀ ਵਾਲਿਆਂ ਦੀ ਐਡ ਕਰਦਾ ਪਿਆ। ਜੇ ਤੁਸੀਂ ਬੋਲਸ ਨਹੀਂ ਦੇਣੀ, ਇਹ ਦਸ ਐਮ ਐਲ ਟੀਕਾ ਵਧੀਆ ਕੰਪਨੀ ਦਾ ਦੋਸਤੋ ਇੱਕ ਸੌ ਤੇ ਵੀਹ ਰੁਪਈਆਂ ਦਾ ਆਉਂਦਾ ਜੇ, ਇੱਕ ਸੌ ਤੇ ਵੀਹ ਰੁਪਈਆਂ ਦਾ ਦਸ ਐਮ ਐਲ ਆਉਂਦਾ। ਤੇ ਜੇ ਤੁਸੀਂ ਇੱਧਰ ਕੰਪੈਰੀਜ਼ਨ ਕਰ ਲਓ, ਸੌ ਐਮ ਐਲ ਸੌ ਦਾ, ਰੁਪਈਏ ਦਾ ਇੱਕ ਐਮ ਐਲ, ਇੱਧਰਲਾ ਦਸ ਐਮ ਐਲ ਇੱਕ ਸੌ ਵੀਹ ਦਾ। ਇਹਦਾ ਮਤਲਬ ਜਿਹੜਾ ਦਸ ਐਮ ਐਲ ਇੱਕ ਸੌ ਵੀਹ ਦਾ, ਇਹ ਤੁਹਾਡੀ ਗਾਂ ਲਈ ਸੇਫ ਆ। ਤੇ ਜਿਹੜਾ ਆਹ ਟੀਕਾ ਹੈ, ਸੋ ਦੋਸਤੋ ਇਹ ਵੀ ਬਹੁਤ ਵੱਡਾ, ਤੁਹਾਡੀਆਂ ਗਾਂਆਂ ਜਿਹੜੀਆਂ ਰਿਪੀਟ ਨਹੀਂ ਹੁੰਦੀਆਂ ਨਾ, ਉਹਨਾਂ ਨੂੰ ਇਹ ਟੀਕੇ ਦਾ ਵੀ ਬੜਾ ਵੱਡਾ ਰੋਲ ਜੇ। ਸੋ ਦੋਸਤੋ, ਇੱਕ ਤਾਂ ਇਹ ਗੱਲ ਹੋ ਗਈ, ਇਹ ਟੀਕਾ ਤੁਸੀਂ ਲਵਾਉਣਾ ਹੀ ਨਹੀਂਗਾ। ਪਹਿਲੀ ਗੱਲ ਜੇ ਲਵਾਉਣਾ, ਆਹ ਤੁਹਾਨੂੰ ਦੱਸਿਆ ਮੈਂ ਦਸ ਐਮ ਐਲ ਜਿਹੜਾ ਇੱਕ ਸੌ ਵੀਹ ਦਾ ਆਏਗਾ, ਇਹ ਲਾਓ। ਪਹਿਲੀ ਗੱਲ ਜੇ ਤੁਸੀਂ ਐਵਰਮੈਕਟਿਨ ਸਾਲਟ ਦੇਣਾ ਵੀ ਆ ਤੇ ਉਹਦੀ ਬੋਲਸ ਦੇ ਦਿਓ ਦੋਸਤੋ। ਸੋ ਇਹ ਗੱਲਾਂ ਤੁਸੀਂ ਧਿਆਨ 'ਚ ਰੱਖਿਓ। ਵੀਡੀਓ ਮੇਰੀ ਲੰਮੀ ਹੋ ਸਕਦੀ ਹੈ ਕਿਉਂਕਿ ਇਹ ਕੰਟੈਂਟ ਜਿਹੜਾ ਬਹੁਤ ਵੱਡਾ ਤੇ ਬਹੁਤ ਲੋਕਾਂ ਦੀ ਇਹ ਪ੍ਰੋਬਲਮ ਹੈ। ਮੈਨੂੰ ਇੱਕ ਫੌਜੀ ਵੀਰ ਦਾ ਫੋਨ ਵੀ ਆਇਆ ਸੀ, ਉਹ ਕਹਿੰਦਾ ਕਿ ਮੈਂ ਗਾਂ ਲਈ ਹੈ ਜੀ, ਦਸ ਵਾਰੀ ਉਹਨੂੰ ਟੀਕਾ ਭਰਾ ਦਿੱਤਾ, ਸੋ ਦੋਸਤੋ ਉਹਨੇ ਆਪਣਾ ਜਿਹੜਾ ਉਹ ਬੱਚਾ ਨਹੀਂ ਦੇ ਰਹੀ, ਕਨਸੀਵ ਨਹੀਂ ਕਰ ਰਹੀ। ਸੋ ਦੋਸਤੋ, ਇਹਦੇ ਨਾਲ ਹੀ ਜਿਹੜੀ ਤੁਹਾਡੀ ਫੀਡ, ਸੋ ਦੋਸਤੋ ਫੀਡ ਵੀ ਤੁਹਾਡੀ ਬਹੁਤ ਵੱਡਾ ਕਾਰਨ ਹੈ। ਜਿਹੜਾ ਤੁਸੀਂ ਫੀਡ ਪਾਉਂਦੇ ਹੋ ਪਸ਼ੂਆਂ ਨੂੰ, ਇਹ ਵੀ ਤੁਹਾਡਾ ਇੱਕ ਬਹੁਤ ਵੱਡਾ ਜਿਹੜਾ ਕਾਰਨ ਹੈਗਾ ਤੁਹਾਡੀਆਂ ਗਾਈਆਂ ਰਿਪੀਟ ਕਰਦੀਆਂ ਨੇ। ਸੋ ਦੋਸਤੋ, ਕਦੀ ਵੀ ਤੁਸੀਂ ਕਿਸੇ ਕੰਪਨੀ ਦੀ ਫੀਡ ਨਾ ਯੂਜ਼ ਕਰੋ। ਜਿਹੜੀਆਂ ਕੰਪਨੀਆਂ ਫੀਡਾਂ ਬਣਾਉਂਦੀਆਂ ਨੇ ਨਾ ਦੋਸਤੋ, ਇਹ ਤੁਸੀਂ ਫੀਡ ਨਾ ਯੂਜ਼ ਕਰੋ। ਤੁਸੀਂ ਜੇ ਫੀਡ ਬਣਾਉਣੀ ਹੈ ਤੇ ਆਪਣੀ ਫੀਡ, ਆਪਦੇ ਘਰ ਦੀ ਫੀਡ ਬਣਾਓ, ਕਿਉਂਕਿ ਉਹਦੇ ਨਾਲ ਚਲੋ ਥੋੜਾ ਬਾਲਾ ਇਹ ਹੋ ਜਾਊਗਾ ਵੀ ਦੁੱਧ ਘੱਟ ਦੇ ਦੂਗੀ। ਜੇ ਕੰਪਨੀ ਵਾਲੀ ਫੀਡ ਨਾਲ ਗਾਂ ਦੁੱਧ ਤੀਹ ਕਿਲੋ ਦੇ ਰਹੀ ਏ ਤੇ ਤੁਹਾਡੀ ਆਪਣੀ ਫੀਡ ਨਾਲ, ਜਿਹੜੀ ਆਪਣੀ ਫੀਡ ਏ, ਉਹਦੇ ਨਾਲ ਪੱਚੀ ਕਿਲੋ ਦੇ ਦੂਗੀ, ਫਰਕ ਤਾਂ ਆਹ ਹੀ ਪੈਣਾ। ਪਰ ਜਿਹੜੀ ਆਪਣੀ ਫੀਡ ਦੇ ਨਾਲ ਉਹ ਬੱਚਾ ਦੇ ਦੂਗੀ, ਇਹਦੇ ਨਾਲ ਉਹਨੇ ਬੱਚਾ ਨਹੀਂ ਦੇਣਾ। ਗੱਲ ਉੱਥੇ ਹੀ ਆ ਜਾਣੀ ਦੋਸਤੋ, ਤੁਹਾਨੂੰ ਛੱਡਣੀ ਪੈਣੀ ਹੈ। ਕਿੱਡੀਆਂ ਕਿੱਡੀਆਂ ਗਾਵਾਂ ਤੁਸੀਂ ਵੇਖੀਆਂ ਨੇ, ਚਾਲੀ ਚਾਲੀ ਲੀਟਰ ਵਾਲੀਆਂ ਗਾਵਾਂ ਲੋਕਾਂ ਨੇ ਰੱਸੇ ਲਾਏ ਹੋਏ ਨੇ, ਸੜਕਾਂ ਤੁਰੀਆਂ ਫਿਰਦੀਆਂ ਨੇ। ਸੋ ਦੋਸਤੋ, ਹਮੇਸ਼ਾ ਫੀਡ ਆਪਣੀ ਪਾਓ। ਹੁਣ ਜਿਹੜੀ ਆਪਣੀ ਫੀਡ ਵੀ ਪਾਉਣੀ ਹੈ, ਇਹਦੇ ਵਿੱਚ ਵੀ ਇੱਕ ਬੜਾ ਤਕੜਾ ਹੈਗਾ ਇਹ ਫੰਡਾ। ਹੁਣ ਇੱਕ ਚੋਕਰ ਹੈਗਾ ਜਿਹੜਾ ਤੁਹਾਨੂੰ ਪੰਜ ਸੌ ਰੁਪਏ ਦਾ ਕੁਆਂਟਲ ਮਿਲ ਜਾਣਾ, ਹੋ ਸਕਦਾ ਵੀ ਡੇਢ ਕੁਆਂਟਲ ਵੀ ਮਿਲ ਜੇ। ਇੱਕ ਮੱਕੀ ਹੈਗੀ ਹੈ ਜਿਹੜੀ ਤੁਹਾਨੂੰ ਪੰਜ ਸੌ ਰੁਪਏ ਨੂੰ ਕੁਆਂਟਲ ਮਿਲ ਜਾਣੀ। ਸੋ ਦੋਸਤੋ, ਇਹ ਸਮਾਨ ਤੁਸੀਂ ਆਪ ਖੁਦ ਲੈ ਕੇ ਆਪਦੀ ਫੀਡ ਬਣਾਓ। ਹੁਣ ਇਹ ਚੋਕਰ ਜਿਹੜਾ ਆਪਾਂ ਲੈਨੇ ਆ ਸਾਢੇ ਛੇ ਸੱਤ ਸੌ ਰੁਪਏ ਦਾ ਪੱਚੀ ਕਿਲੋ ਚੋਕਰ, ਉਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਜੇ। ਜਿਹੜੀ ਆਪਾਂ ਮੱਕੀ ਲੈਨੇ ਆ ਦੋ ਹਜ਼ਾਰ ਨੂੰ, ਸਤਾਰਾਂ ਸੌ ਨੂੰ, ਅਠਾਰਾਂ ਸੌ ਨੂੰ ਤੇ ਪੰਜ ਸੌ ਵਾਲੀ ਮੱਕੀ ਤੇ ਜ਼ਮੀਨ ਅਸਮਾਨ ਦਾ ਫਰਕ ਜੇ। ਸੋ ਇਹ ਵੀ ਜਿਹੜੀਆਂ ਬਹੁਤ ਵੱਡੀਆਂ ਦੋਸਤੋ ਕਾਰਨ ਹੈਗਾ, ਤੁਹਾਡੀਆਂ ਜਿਹੜੀਆਂ ਗਾਵਾਂ ਨੇ ਰਿਪੀਟ ਕਰਦੀਆਂ ਨੇ, ਉਹਦੇ ਵਿੱਚ ਇੱਕ ਫੀਡ ਦਾ ਵੀ ਬਹੁਤ ਵੱਡਾ ਅਹਿਮ ਰੋਲ ਆ ਦੋਸਤੋ। ਉਸ ਤੋਂ ਬਾਅਦ ਦੋਸਤੋ ਤੁਹਾਡੇ ਕੋਲੇ ਆ ਗਿਆ ਸਾਈਲੇਜ। ਹੁਣ ਸਾਈਲੇਜ ਨੂੰ ਸਾਰੇ ਬੰਦੇ ਕਹਿ ਦੇਣਗੇ ਵੀ ਇਹ ਬਹੁਤ ਵਧੀਆ ਚੀਜ਼ ਹੈਗੀ ਹੈ। ਸੋ ਦੋਸਤੋ, ਇਹ ਜਿਹੜਾ ਸਾਈਲੇਜ ਹੈ ਨਾ, ਇਹਦੇ ਬਾਰੇ ਤਾਂ ਆਪਾਂ ਇੱਕ ਸਪੈਸ਼ਲ ਵੀਡੀਓ ਪਾਵਾਂਗੇ। ਸੋ ਇਹਦੇ ਬਾਰੇ ਹੁਣ ਮੈਂ ਇੰਨੀ ਗੱਲ ਇੰਨੀ ਕਰਾਂਗਾ ਕਿ ਇਹ ਵੀ ਤੁਹਾਡੀਆਂ ਗਾਈਆਂ ਦੇ ਵਿੱਚ, ਤੁਹਾਡੀਆਂ ਗਾਈਆਂ ਨੂੰ ਰਿਪੀਟ ਹੋਣ ਦੇ ਵਿੱਚ ਇਹਦਾ ਵੀ ਬਹੁਤ ਨੁਕਸਾਨ ਹੈ। ਉਹ ਜਿਹੜੇ ਵੱਡੇ ਵੱਡੇ farm ਨੇ, ਉਹਨਾਂ ਦਾ ਪਾਉਣ ਦਾ ਮੈਥਡ ਹੋਰ ਹੈ, ਉਹ ਟੈਕਨੀਕ ਉਹਨਾਂ ਕੋਲੇ। ਜਿਹੜੇ ਆਪਾਂ ਛੋਟੇ ਕਿਸਾਨ ਆ, ਪੰਜ ਸੱਤ ਗਾਈਆਂ ਵਾਲੇ ਪਾ ਲੈਂਦੇ ਆ ਸਾਈਲੇਜ, ਆਪਣੇ ਕੋਲੋਂ ਉਹਦੀ ਸਾਂਭ ਸੰਭਾਲ ਜਿੱਦਾਂ ਨਹੀਂ ਹੁੰਦੀ ਜਾਂ ਉਹਦੇ ਵਿੱਚ ਫੰਗਸ ਵਗੈਰਾ। ਸੋ ਦੋਸਤੋ, ਇਹ ਵੀ ਤੁਹਾਡਾ ਬਹੁਤ ਵੱਡਾ ਕਾਰਨ ਹੈ ਤੁਹਾਡੀਆਂ ਗਾਈਆਂ ਨੂੰ ਰਿਪੀਟ ਕਰਨ ਦੇ ਵਿੱਚ। ਸੋ ਦੋਸਤੋ, ਇਹ ਜਿਹੜੇ ਤੁਹਾਨੂੰ ਮੈਂ ਦੱਸੇ ਆ ਪੰਜ ਸੱਤ ਕਾਰਨ, ਜੇ ਤੁਸੀਂ ਇਹਨਾਂ ਤੋਂ ਸਾਵਧਾਨ ਹੋ ਗਏ ਤਾਂ ਤੁਹਾਡੀ ਗਾਂ ਰਿਪੀਟ ਨਾ ਕਰੇਗੀ, ਬੱਚਾ ਦਵੇਗੀ, ਕਿਉਂਕਿ ਜੇ ਫੋਰਨ ਦੇ ਵਿੱਚ ਬੱਚੇ ਦੇ ਸਕਦੀਆਂ ਨੇ, ਉੱਥੇ ਰਿਪੀਟ ਦੀ ਪ੍ਰੋਬਲਮ ਨਹੀਂ ਤੇ ਆਪਣੇ ਕਿਉਂ ਆ? ਸੋ ਦੋਸਤੋ, ਜੇ ਇਹਦੇ ਬਾਰੇ ਤੁਸੀਂ ਹੋਰ ਵੀ ਕੋਈ ਗੱਲ ਪੁੱਛਣੀ ਹੋਈ, ਤੁਸੀਂ ਮੈਨੂੰ ਮੈਸੇਜ ਰਾਹੀਂ ਜਿਹੜੀ ਇਹ ਗੱਲ ਕੋਈ ਵੀ ਸਵਾਲ ਪੁੱਛ ਸਕਦੇ ਜੇ। ਸੋ ਤੁਹਾਨੂੰ ਮੈਂ ਕੱਲ ਦੱਸੂਗਾ ਵੀ ਆਪਾਂ ਕਿਹੜਾ ਡਾਕਟਰ ਸੱਦਣਾ ਹੁੰਦਾ, ਉਹਦੇ ਬਾਰੇ ਫਿਰ ਤੁਹਾਨੂੰ ਦੱਸਾਂਗਾ ਵੀ ਗਾਂ ਜਿਹੜੀ ਇਹ ਰਿਪੀਟ ਹੋ ਰਹੀ ਏ, ਉਹਦਾ ਟ੍ਰੀਟਮੈਂਟ ਕੀ ਏ, ਉਹ ਗਾਂ ਨੂੰ ਆਪਾਂ ਗੱਭਣ ਕਿਵੇਂ ਕਰਨਾ, ਕਿਵੇਂ ਆਪਾਂ ਉਹਦੇ ਕੋਲੋਂ ਬੱਚੇ ਲੈਣੇ ਆ। ਸੋ ਦੋਸਤੋ, ਸਭ ਤੋਂ ਪਹਿਲਾਂ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਦੋਸਤੋ, ਇਹਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਵੀ ਜ਼ਰੂਰ ਕਰ ਲਿਆ ਕਰੋ ਕਿ ਹੋਰ ਕਿਸਾਨ ਭਰਾਵਾਂ ਤੱਕ ਜਾਣਕਾਰੀ ਮੇਰੀ ਪਹੁੰਚ ਸਕੇ। ਸੋ ਮੇਰਾ channel Kudrat Dairy Farm doctor Sukhchain Singh subscribe ਕਰ ਲਓ। ਸੋ ਸਾਰੇ ਦੋਸਤਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।